ਸਾਰੇ ਸਤਿਕਾਰਯੋਗ ਵੀਰਾਂ ਨੂੰ ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਦੀ ਜਿਹੜੀ ਇੱਕ ਬਹੁਤ ਵਿਸ਼ਾਲ ਮੀਟਿੰਗ ਜਿਹੜੀ ਆ, ਉਹ ਕੀਤੀ ਗਈ ਆ, ਜਿਹਦੇ ਵਿੱਚ ਬਹੁਤ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਵਾ, ਉਹ ਖਰਾਬ ਕੀਤਾ ਜਾ ਰਿਹਾ ਵਾ। ਕੁਝ ਲੋਕ ਜਿਹੜੇ ਆ, ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੇ ਆ, ਉਹ ਜਿਹੜੇ ਸਾਡੇ ਵੀਰ ਪੂਰਵਾਂਚਲੀ ਆ, ਜਿਹੜੇ ਸਾਡੇ ਵੀਰ ਯੂਪੀ ਤੋਂ, ਬਿਹਾਰ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਹਿਮਾਚਲ ਤੋਂ, ਦਿੱਲੀ ਤੋਂ ਜਾਂ ਅਨਿਆ ਕਿਸੇ ਪ੍ਰਾਂਤ ਦੇ ਵਿੱਚੋਂ ਆਏ ਆ, ਉਹਨਾਂ ਨੂੰ ਇੱਕ ਪ੍ਰਵਾਸੀ ਕਹਿ ਕੇ ਬੁਲਾਇਆ ਜਾ ਰਿਹਾ ਵਾ, ਜਦ ਕਿ ਸੰਵਿਧਾਨ ਦੇ ਵਿੱਚ ਕਿਤੇ ਵੀ ਇਹ ਕਿਤੇ ਕੋਈ ਐਕਟ ਨਹੀਂ ਬਣਿਆ ਕਿ ਜਿਹੜਾ ਭਾਰਤ ਦਾ ਰਹਿਣ ਵਾਲਾ ਨਾਗਰਿਕ ਹੈ, ਉਹਨੂੰ ਪ੍ਰਵਾਸੀ ਕਿਹਾ ਜਾਵੇ। ਪਰ ਬਾਰ-ਬਾਰ ਉਹਨੂੰ ਪ੍ਰਵਾਸੀ ਕਿਹਾ ਜਾਂਦਾ ਔਰ ਅਪਮਾਨਜਨਕ ਜਿਹੜੇ ਆ ਸ਼ਬਦਾਂ ਦੇ ਨਾਲ ਉਹਨਾਂ ਨੂੰ ਬੁਲਾਇਆ ਜਾ ਰਿਹਾ ਵਾ। ਕਿਸੇ ਨੂੰ ਭਈਆ ਕਿਹਾ ਜਾਂਦਾ ਵਾ, ਕਿਸੇ ਨੂੰ ਪ੍ਰਵਾਸੀ ਕਿਹਾ ਜਾਂਦਾ ਵਾ। ਇੱਥੇ ਤੱਕ ਕਿ ਅੱਜ ਕਈ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਜਿਹੜੀਆਂ ਸਾਡੀਆਂ ਭੈਣਾਂ ਵਾ, ਔਰਤਾਂ ਵਾ, ਉਹਨਾਂ ਨੂੰ ਵੀ ਮਾਰ-ਕੁੱਟ ਕੀਤੀ ਜਾ ਰਹੀ ਹੈ, ਉਹਨਾਂ ਦਾ ਵੀ ਅਪਮਾਨ ਕੀਤਾ ਜਾ ਰਿਹਾ ਵਾ। ਤਾਂ ਇਸ ਕਰਕੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ, ਜਿਹੜਾ ਪੂਰੇ ਦੇਸ਼ ਦਾ ਸੰਗਠਨ ਹੈ, ਉਹ ਇਹਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੇਗਾ। ਔਰ ਕਿਉਂਕਿ ਜਿਹੜਾ ਪ੍ਰਵਾਸੀ ਲਫ਼ਜ਼ ਹੈ, ਜਿਹੜਾ ਟਰੰਪ ਹੈ, ਅਮਰੀਕਾ ਦਾ ਰਾਸ਼ਟਰਪਤੀ, ਉਹ ਪ੍ਰਵਾਸੀ ਕਹਵੇ, ਸਾਨੂੰ ਤਾਂ ਸਮਝ ਆਉਂਦਾ ਵਾ। ਔਰ ਜੇ ਪੰਜਾਬ ਦੇ ਲੋਕ ਹੀ ਭਾਰਤ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਪ੍ਰਵਾਸੀ ਕਹਿਣ, ਤਾਂ ਮੈਂ ਸਮਝਦਾ ਕਿ ਉਹਨਾਂ ਦੇ ਉੱਤੇ ਸੁਪਰੀਮ ਕੋਰਟ ਵੱਲੋਂ ਜਿਹੜੀ ਗਾਈਡੈਂਸ ਹੈ, ਉਹਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ ਵਾ। ਔਰ ਖਾਸ ਕਰਕੇ ਮੈਂ ਪੰਜਾਬ ਦੇ ਮਾਨਯੋਗ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਤੁਰੰਤ ਜਿਹੜੇ ਵੀ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਜਿਹੜਾ ਇੱਕ ਭਾਈਚਾਰਕ ਸਾਂਝ ਹੈ, ਜਿਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਜਿਹੜਾ ਭਾਈਚਾਰਾ ਵਾ, ਉਹਨੂੰ ਵੱਖ-ਵੱਖ ਨਾਮਾਂ ਤੋਂ ਬੁਲਾ ਕੇ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਹਮਲੇ ਕੀਤੇ ਜਾ ਰਹੇ ਆ, ਉਹ ਤੁਰੰਤ ਬੰਦ ਕਰਾਇਆ ਜਾਵੇ।
ਅੱਜ ਕੀ ਸ਼ਾਮਲ ਕੀਤੇ ਗਏ, ਕਿੰਨੇ ਬੰਦੇ?
ਔਰ ਅੱਜ ਸੈਂਕੜਾਂ ਦੀ ਗਿਣਤੀ ਦੇ ਵਿੱਚ ਪੂਰਵਾਂਚਲ ਦੇ ਵਿੱਚ ਜਿਹੜੇ ਰਹਿੰਦੇ ਆ ਵੀਰ, ਉਹ ਅੱਜ ਸ਼ਾਮਲ ਹੋਏ ਆ। ਔਰ ਉਹਦੇ ਵਿੱਚ ਬਹੁਤ ਜਲਦੀ ਅਸੀਂ ਇੱਕ ਵਿਸ਼ਾਲ ਇਕੱਠ ਕਰਕੇ ਜਿਹੜਾ ਮੰਗ ਪੱਤਰ ਹੈ, ਮਾਨਯੋਗ ਮੁੱਖ ਮੰਤਰੀ ਦੇ ਨਾਂ ਤੇ ਅਤੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਂ ਤੇ ਵੀ ਭੇਜਿਆ ਜਾਵੇਗਾ, ਕਿਉਂਕਿ ਜਿਹੜਾ ਸਾਡਾ ਪੰਜਾਬੀ ਭਾਈਚਾਰਾ ਵਾ, ਉਹ ਪੂਰੇ ਦੇਸ਼ ਦੇ ਵਿੱਚ ਰਹਿੰਦਾ ਵਾ। ਇਸ ਕਰਕੇ ਜਿਹੜਾ ਪੰਜਾਬ ਵੀ ਸਾਡਾ ਵਾ ਔਰ ਸਾਡਾ ਇਹ ਜਿਹੜਾ ਦੇਸ਼ ਆ, ਇਹ ਵੀ ਸਾਡਾ ਵਾ। ਇਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਕਿ ਕਿਸੇ ਦੇ ਵੀ ਨਾਲ ਕੋਈ ਭੇਦਭਾਵ ਜਿਹੜਾ ਵਾ ਨਾ ਕੀਤਾ ਜਾਵੇ। ਔਰ ਬਹੁਤ ਜਲਦੀ ਅਸੀਂ ਇੱਕ ਮੰਗ ਪੱਤਰ ਦੇਵਾਂਗੇ। ਔਰ ਅੱਜ ਇਸੇ ਇਹਦੇ ਵਿੱਚ ਅਸੀਂ ਪੂਰਵਾਚਲ ਵਿੰਗ ਦਾ, ਭਾਵਾਧਸ ਵਿੰਗ ਦਾ ਜਿਹੜਾ ਪੂਰਵਾਚਲ ਵਿੰਗ ਜਿਹੜਾ ਇੱਕ ਬਣਾਇਆ ਵਾ ਭਾਵਾਧਸ ਦੇ ਵਿੱਚ, ਉਹਦੇ ਵਿੱਚ ਵੀਰ ਵਿੱਕੀ ਮਿਸ਼ਰਾ ਜੀ ਨੂੰ ਪੰਜਾਬ ਦਾ ਪ੍ਰਧਾਨ ਜਿਹੜਾ ਵਾ ਉਹ ਨਿਯੁਕਤ ਕੀਤਾ ਜਾਂਦਾ ਵਾ, ਦੀਪਕ ਚੌਹਾਨ ਜੀ ਨੂੰ ਉਪ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਵਾ ਔਰ ਜ਼ਿਲ੍ਹਾ ਲੁਧਿਆਣੇ ਦਾ ਜੋ ਪ੍ਰਧਾਨ ਹੈ ਉਹ ਦੁਰਗੇਸ਼ ਸਿੰਘ ਡੀਸੀ ਜੀ ਨੂੰ ਨਿਯੁਕਤ ਕੀਤਾ ਜਾਂਦਾ ਵਾ, ਤਾਂ ਜੋ ਇਹ ਵੀਰ ਆ ਜਿਹੜੇ ਸਾਰੇ ਵੀਰਾਂ ਨੂੰ ਇਕੱਠੇ ਕਰਕੇ ਜੋ ਇੱਕ ਅਸੀਂ ਮੰਗ ਪੱਤਰ ਦੇਣਾ ਵਾ ਔਰ ਜੋ ਮੰਗ ਕਰਨੀ ਆ, ਇਹ ਪੂਰਾ ਅਸੀਂ ਕਰਕੇ ਇਹਨਾਂ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਪਦਅਧਿਕਾਰੀ ਅਸੀਂ ਬਣਾਏ ਆ। ਇਹਨਾਂ ਦਾ ਮੈਂ ਧੰਨਵਾਦ ਕਰਦਾ ਮੈਂ ਔਰ ਬਹੁਤ ਜਲਦੀ ਅਸੀਂ ਖਾਸ ਕਰਕੇ ਵੀਰਵਾਰ ਨੂੰ ਅਸੀਂ ਇੱਕ ਮੰਗ ਪੱਤਰ ਜਿਹੜਾ ਵਾ ਮਾਨਯੋਗ ਜਿਹੜੇ ਸਾਡੇ ਮੰਤਰੀ ਆ ਉਹਨਾਂ ਨੂੰ ਅਤੇ ਡੀਸੀ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਦੇਣ ਵਾਸਤੇ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਜੈ ਭੀਮ।
ਅੱਜ ਸਭ ਤੋਂ ਪਹਿਲਾਂ ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਰਾਸ਼ਟਰੀ ਨਿਰਦੇਸ਼ਕ ਵੀਰ ਸ਼੍ਰੇਸ਼ਠ ਨਰੇਸ਼ ਧੀਮਾਨ ਜੀ ਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਅੱਜ ਪੂਰਵਾਂਚਲ ਵਿੰਗ ਪੰਜਾਬ ਭਾਵਾਧਸ ਦਾ ਗਠਨ ਕੀਤਾ। ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਪਿਛਲੇ ਦਿਨਾਂ ਤੋਂ ਕੁਝ ਮਸਲਾ ਚੱਲ ਰਿਹਾ ਵਾ ਕਿ ਪ੍ਰਵਾਸੀ ਭਜਾਓ, ਪੰਜਾਬ ਬਚਾਓ, ਜਦ ਕਿ ਅਸੀਂ ਸਾਰੇ ਭਾਰਤ ਦੇਸ਼ ਦੇ ਰਹਿਣ ਵਾਲੇ ਆ, ਕੋਈ ਬਾਹਰੋਂ ਤਾਂ ਆਏ ਨਹੀਂ, ਕਿਸੇ ਹੋਰ ਦੇਸ਼ ਦੇ ਵਿੱਚੋਂ ਤਾਂ ਆਏ ਨਹੀਂ। ਸਾਨੂੰ ਸਾਡੇ ਹੀ ਦੇਸ਼ ਦੇ ਵਿੱਚ ਪ੍ਰਵਾਸੀ ਕਹਿ ਕੇ ਜਿਹੜਾ ਵਿਤਕਰਾ ਕੀਤਾ ਜਾ ਰਿਹਾ ਵਾ, ਜ਼ਬਰ ਜ਼ੁਲਮ ਕੀਤਾ ਜਾ ਰਿਹਾ ਵਾ, ਕੁਝ ਗੁੰਡਾ ਅਨਸਰਾਂ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਵਾ। ਤੇ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੂੰਗਾ ਕਿ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਪੂਰਵਾਂਚਲ ਵਿੰਗ ਦਾ ਗਠਨ ਹੋ ਗਿਆ ਤੇ ਟੀਮ ਨਰੇਸ਼ ਧੀਮਾਨ, ਭਾਰਤੀ ਵਾਲਮੀਕੀ ਧਰਮ ਸਮਾਜ, ਜਿਹੜੇ ਵੀ ਸਾਡੇ ਸਾਥੀ ਕੋਈ ਯੂਪੀ ਤੋਂ ਆਇਆ, ਕੋਈ ਬਿਹਾਰ ਤੋਂ ਆਇਆ, ਅਲੱਗ-ਅਲੱਗ ਪ੍ਰਾਂਤਾਂ ਤੋਂ ਆ ਕੇ ਪੰਜਾਬ ਦੇ ਵਿੱਚ ਰਹਿ ਰਹੇ ਨੇ ਕਾਫੀ ਲੰਬੇ ਸਮੇਂ ਤੋਂ, ਕਈਆਂ ਦਾ ਜਨਮ ਵੀ ਇੱਥੇ ਰਿਹਾ। ਜੇ ਉਹਨਾਂ ਨਾਲ ਕੋਈ ਧੱਕੇਸ਼ਾਹੀ ਹੋਊਗੀ, ਜ਼ਬਰ ਜ਼ੁਲਮ ਹੋਊਗਾ, ਉਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੇ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਭਾਰਤੀ ਵਾਲਮੀਕੀ ਧਰਮ ਸਮਾਜ ਦੀ ਸੰਗਠਨ ਦੀ ਸ਼ਾਖਾ ਹੈਗੀ ਆ, ਸਾਰੇ ਇਹਨਾਂ ਨਾਲ ਡਟ ਕੇ ਖੜੇ ਆ। ਤੇ ਅੱਜ ਤੋਂ ਬਾਅਦ ਮੈਂ ਕਹਿਣਾ ਚਾਹੂੰਗਾ ਵੀ ਜ਼ਬਰ ਜ਼ੁਲਮ ਕਰਨ ਤੋਂ ਪਹਿਲਾਂ ਜਾਂ ਕਿਸੇ ਵੀ ਪੂਰਵਾਂਚਲੀ ਵੀਰ ਨਾਲ ਧੱਕਾ ਕਰਨ ਤੋਂ ਪਹਿਲਾਂ 10 ਵਾਰ ਸੋਚ ਲਿਓ। ਹੁਣ ਭਾਰਤੀ ਵਾਲਮੀਕੀ ਧਰਮ ਸਮਾਜ ਟੀਮ ਨਰੇਸ਼ ਧੀਮਾਨ ਇਹਨਾਂ ਦੇ ਨਾਲ ਖੜੀ ਹੈ।
ਲੁਧਿਆਣਾ ਵਿਖੇ ਇਹ ਜ਼ੋਨ 'ਚ ਪਰਮ ਆਦਰਣੀय ਵੀਰ ਸ਼੍ਰੇਸ਼ਠ ਵੀਰੇਸ਼ ਨਰੇਸ਼ ਧੀਮਾਨ ਜੀ ਦੀ ਅਗਵਾਈ ਦੇ ਵਿੱਚ ਇੱਕ ਸ਼ੋਭਾ ਯਾਤਰਾ ਨੂੰ ਲੈ ਕੇ ਮੀਟਿੰਗ ਵੀ ਕੀਤੀ ਗਈ, ਪ੍ਰਬੰਧ ਬਾਰੇ ਵੀ ਵਿਚਾਰ ਕੀਤਾ ਗਿਆ ਤੇ ਨਾਲ ਨਾਲ ਇੱਥੇ ਇੱਕ ਪੂਰਵਾਂਚਲ ਜਿਹੜੀ ਯੂਨਿਟ ਹੈ, ਆਯੋਗ ਹੈ, ਉਹਦਾ ਗਠਨ ਕੀਤਾ ਗਿਆ ਹੈ। ਕਿਉਂਕਿ ਦੋਸਤੋ, ਤੁਸੀਂ ਦੇਖ ਰਹੇ ਹੋ ਲੰਬੇ ਸਮੇਂ ਤੋਂ ਬਹੁਤ ਸਾਰਾ ਭੇਦਭਾਵ ਜਿਹੜਾ ਹੈ ਆਪਣੇ ਹੀ ਦੇਸ਼ ਦੇ ਨਾਗਰਿਕਾਂ ਦੇ ਨਾਲ ਜਾਤੀ, ਭਾਸ਼ਾ, ਖੇਤਰਵਾਦ ਦੇ ਤੌਰ ਤੇ ਕੀਤਾ ਜਾ ਰਿਹਾ ਹੈ। ਅੱਜ ਪੂਰਵਾਂਚਲ ਜਿਹੜੀ ਟੀਮ ਇੱਕ ਬਣਾਈ ਗਈ ਹੈ, ਉਹਨਾਂ ਨੂੰ ਸਾਰੇ ਹੀ ਜਿਹੜੇ ਗਰੀਬ ਲੋਕਾਂ ਦੀ ਮਦਦ ਕਰਨ ਦੇ ਲਈ ਧੀਮਾਨ ਸਾਹਿਬ ਨੇ ਪ੍ਰੇਰਿਆ ਹੈ। ਸੋ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਆਪਾਂ ਕਿਸੇ ਵੀ ਤਰ੍ਹਾਂ ਦਾ ਆਪਸ ਦੇ ਵਿੱਚ ਭੇਦਭਾਵ ਨਾ ਪਾਈਏ, ਸਾਰੇ ਮਿਲ ਕੇ ਰਹੀਏ।
सभी से एक ही मेरी बेनती है कि हम लोग को प्रवासी ना बोला जाए, हम एक भारतवासी हैं।
आज आपको शामिल किया गया, किस चीज़, कहाँ पर आप शामिल हुए?
मैं सबसे पहले नरेश धींगान जी का धन्यवाद करूंगा, दिल से गहराई से धन्यवाद करूंगा जो मुझे इस लायक समझा। और मैं सभी से यही विनती करूंगा कि हम भारतवासी हैं, हम प्रवासी नहीं हैं। बाकी मैं ज़्यादा कुछ नहीं कहना चाहूँगा। और जो भी हमारे साथ सौतेला व्यवहार कर रहे हैं कि प्रवासी गलत हैं, प्रवासी के साथ आप कोई भी खरीदारी ना करो, ऐसा क्यों? हम भी देशवासी हैं, हम भी एक इंसान हैं, फिर हमारे साथ ऐसा व्यवहार।
ਪਹਿਲੀ ਗੱਲ, ਮੇਰਾ ਨਾਮ ਦੁਰਗੇਸ਼ ਸਿੰਘ, ਡੀਸੀ ਸਮਾਜ ਸੇਵਕ। ਮੈਂ ਸਮੁੱਚੀ ਬਾਬਾ ਦਾ ਤੇ ਵੀਰ ਸ਼੍ਰੇਸ਼ਠ ਨਰੇਸ਼ ਧੀਮਾਨ ਜੀ ਦਾ, ਸਮਾਜ ਸੇਵਕ ਰਾਜਵੀਰ ਜੀ ਦਾ, ਸਭ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਲੁਧਿਆਣਾ ਦਾ ਪ੍ਰਧਾਨ ਬਣਾ ਸ਼ਾਮਿਲ ਕੀਤਾ ਆਪਣੇ ਭਾਵਾਧਸ ਦੇ ਵਿੱਚ। ਤੇ ਦੂਜੀ ਗੱਲ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਾਰੇ ਪੰਜਾਬੀ ਵੀਰਾਂ ਨੂੰ, ਮੈਂ ਕਹਿਣਾ ਤੁਸੀਂ ਜਿਸ ਤਰੀਕੇ ਨਾਲ ਫਿੱਕ ਪਾ ਰਹੇ ਹੋ, ਅੱਜ ਇਹ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਕਿਸ ਖਾਤਰ ਕੀਤਾ ਜਾ ਰਿਹਾ? ਮੇਰੇ ਅਦਰ ਸਟੇਟਾਂ ਵਿੱਚ ਮੇਰੇ ਭਰਾ ਰਹਿੰਦੇ ਨੇ, ਸਿੱਖ ਵੀਰ, ਮੇਰੇ ਮਾਂ ਭੈਣਾਂ ਰਹਿੰਦੀਆਂ ਨੇ। ਜੇ ਕੱਲ੍ਹ ਨੂੰ ਮਾਹੌਲ ਖਰਾਬ ਹੋ ਗਿਆ, ਉਹਨਾਂ ਦਾ ਕੀ ਬਣੂਗਾ? ਕਿੱਥੇ ਤੱਕ, ਕਿੱਥੇ ਦੁਨੀਆ ਜਾ ਰਹੀ ਹੈ? ਗੁਰੂ ਮਹਾਰਾਜ ਨੇ ਇਹ ਦਿੱਤਾ ਕਿ ਜੁਰਮ ਕਰਨ ਵਾਲਾ ਤੋਂ ਵੱਧ ਜੁਰਮ ਸਹਿਣ ਵਾਲਾ ਜ਼ਿਆਦਾ ਗੁਨੇਗਾਰ ਹੈ। ਸਿੱਖ ਕੌਮ ਰਾਖੀ ਲਈ ਬਣੀ ਸੀ, ਨਾ ਕਿ ਅਤਿਆਚਾਰ ਕਰਨਾ, ਨਾ ਕਿ ਗਰੀਬਾਂ ਨੂੰ ਮਾਰਨ ਲਈ ਬਣੀ ਸੀ। ਤੇ ਅੱਜ ਸੰਗਠਨ ਇਸ ਲਈ ਗਠਿਤ ਕੀਤਾ ਗਿਆ ਹੈ, ਇਸ ਲਈ ਗਠਿਤ ਤਾਂ ਕਿ ਜੇ ਕਿਸੇ ਵੀ ਗਰੀਬ ਤਬਕੇ, ਛੋਟੇ ਤਬਕੇ ਦੀ ਉਹਦੀ ਆਵਾਜ਼ ਜਿਹੜੀ ਕੋਈ ਦੱਬ ਰਿਹਾ, ਕੁਚਲ ਰਿਹਾ, ਉਹਨੂੰ ਆਪਾਂ ਆਵਾਜ਼ ਬਣ ਕੇ ਦੇ ਨਾਲ ਖੜੀਏ, ਸਪੋਰਟ ਕਰੀਏ ਤੇ ਆਪਣੇ ਰੰਗਲੇ ਪੰਜਾਬ ਨੂੰ ਖੁਸ਼ਹਾਲ ਪੰਜਾਬ।